ਚੀਜ਼ਾਂ ਬਾਈ ਹੋਰਾਂ ਕੋਲ ਪਈਆਂ ਨੇ ਬੱਚਿਆਂ ਦੀਆਂ ਵੀਰੇ, ਹਨਾ?
ਮਿਲ ਜਾਊ ਵੀਰੇ। ਸਾਰੇ ਦੜਬੇ ਕੋਈ ਨਹੀਂ ਰੱਖਦੇ, ਸਾਰੇ ਦੜਬੇ ਦਾ ਚੈਲੰਜ ਹੈ, ਕਿਸੇ ਦੇ ਮਿਲ ਜੇ।
ਮੈਂ ਕਹਿੰਦਾ ਆਮ ਤਾਂ ਕੋਈ ਰੱਖਦਾ ਨਹੀਂ। ਲੈ ਹੁਣ ਆਹ ਡਰੈਸ ਚੈੱਕ ਕਰੋ, ਮੈਂ ਕਹਿੰਦਾ ਬਾਈ ਤੁਸੀਂ ਇੱਕ ਤਾਂ ਸਕਰੀਨਸ਼ਾਟ ਕਰ ਲਿਓ।
ਅਗਲ
ਇਹ ਚੀਜ਼ਾਂ ਸਿਰਫ ਬਾਈ ਦੀ ਦੁਕਾਨ ਤੋਂ ਮਿਲਣਗੀਆਂ, JP garment.
ਸਿਰਫ ਤੋਂ ਸਿਰਫ ਇਹ ਆਪਾਂ ਜੀ 800 ਰੁਪਏ ਦਾ ਪੀਸ ਦੇ ਦਾਂਗੇ।
ਓਕੇ, ਇੱਕ ਤਰ੍ਹਾਂ ਦੀ ਉਹ ਨਹੀਂ ਆ ਗਈ ਵੀਰੇ ਸ਼ੇਰਵਾਨੀ ਟਾਈਪ ਜੀ ਕੁਛ?
ਇਹ ਸ਼ੇਰਵਾਨੀ ਟਾਈਪ ਹੈ ਜੀ, ਜਿਹੜੇ ਅੱਜ ਕੱਲ੍ਹ ਚੱਲੇ ਨੇ ਨਾ।
ਹਾਂ
ਕੇਸ਼ਵ ਹੋ ਗਿਆ ਜੀ, ਹਿਮਲੈਂਡ ਹੋ ਗਿਆ ਜੀ, GCM ਹੋ ਗਿਆ ਜੀ, ਸਟੀਫਨ ਹੋ ਗਿਆ ਜੀ, ਵਿਸ਼ਵਕਰਮਾ ਸਕੂਲ ਹੋ ਗਿਆ ਜੀ, ਗੁਰੂ ਰਾਮਦਾਸ ਪਬਲਿਕ ਸਕੂਲ ਹੋ ਗਿਆ, KPS ਹੋ ਗਿਆ ਜੀ, ਭਵਾਨੀਗੜ੍ਹ ਤੱਕ ਦੇ ਸਕੂਲਾਂ ਦੀ ਵਰਦੀ ਹੈ ਜੀ ਆਪਣੇ ਲਵੇ।
ਹਾਂ, ਠੀਕ ਹੈ, ਸਾਰੀ। ਹਾਂ, ਦੜਬਾ ਇਲਾਕਾ ਤਾਂ ਹੈਗਾ ਕਿ ਬਾਈ ਕਹਿੰਦਾ ਇਧਰੋਂ ਮਤਲਬ ਕੋਸ਼ਿਸ਼ ਕਰ ਲਿਓ ਹਨਾ।
ਹਾਂਜੀ, ਇਧਰੋਂ ਮਹਿਲਾ ਚੌਂਕ, ਇਧਰੋਂ ਘਰਾਚੋਂ, ਭਵਾਨੀਗੜ੍ਹ, ਸਾਰਿਆਂ ਦੀ ਵਰਦੀ।
ਹਾਂ ਠੀਕ ਹੈ, ਇਧਰੋਂ ਆਪਣਾ ਪਾਤਰਾ ਸਲੀਪਿੰਗ ਸੂਟ ਹੈ, ਸੌਣ ਵਾਲੇ ਕੱਪੜੇ ਐ ਲੈ ਲਓ ਤੁਸੀਂ।
ਹਾਂਜੀ ਹਾਂ,
ਲੈ ਆਹ ਚੀਜ਼ਾਂ ਦੇਖੋ, ਲਓ ਪੂਰੀਆਂ ਘੈਂਟ ਨੇਗੀਆਂ, ਔਰ ਇਹ ਵੀ ਸਾਰੀ ਦੀ ਸਾਰੀ ਹੋਲਸੇਲ 'ਚ ਮਿਲ ਜਾਣਗੀਆਂ।
ਪੂਰੀਆਂ ਸੋਹਣੀਆਂ ਆਈਟਮਾਂ ਨੇ ਜੀ।
ਇੱਕ ਵਾਰੀ ਆਪਾਂ ਰੇਟ ਦਾ ਆਈਡੀਆ ਗੱਲ ਕਰੀਏ ਵੀ ਇਹਨਾਂ ਦਾ ਸਟਾਰਟਿੰਗ ਪ੍ਰਾਈਸ ਕਿੱਥੋਂ ਹੋ ਜਾਂਦਾ ਸਟਾਰਟਿੰਗ?
ਇਹ 700 ਰੁਪਏ ਤੋਂ
ਜੋ ਤੁਹਾਡੇ ਦਿਮਾਗ ਦੇ ਵਿੱਚ ਜਾਂ ਮਨ ਦੇ ਵਿੱਚ ਕੋਈ ਚੀਜ਼ ਆ ਰਹੀ ਹੈ ਲੇਡੀਜ਼ ਲਈ ਖਾਸ ਕਰ, ਮੈਂ ਉਹਨਾਂ ਨੂੰ ਕਹੂੰਗਾ ਬਸ ਤੁਸੀਂ ਉਰੇ ਵਿਜ਼ਿਟ ਕਰ ਲਿਓ, ਇਹਨਾਂ ਨੂੰ ਕਹਿਓ, ਨਾਲ ਨਾਲ ਕੱਢ ਕੇ ਦੇ ਦੇਣਗੇ। ਰੇਟ ਪ੍ਰਾਈਸ ਇਹ 'ਚ ਵੀ ਚੱਲ।
ਫੁੱਲੀ ਵਰਕ ਹੋਊਗਾ, ਸਾਰੀ ਫੁੱਲ ਘੈਂਟ ਆਈਟਮ ਹੋਊਗੀ।
ਹਾਂ ਲੈ ਆਹ ਚੀਜ਼ ਚੈੱਕ ਕਰੋ ਬਈ, ਜਿਨ੍ਹਾਂ ਨੂੰ ਥੋੜ੍ਹਾ ਜਿਹਾ ਐਡਵਾਂਸ ਲੈਵਲ ਦੀ ਫੈਸ਼ਨ ਦਾ ਦੌਰ ਕਰਨਾ ਹੁੰਦਾ ਹੈ ਨਾ, ਆਪਾਂ ਨੂੰ ਨਹੀਂ ਪਤਾ, ਆਪਾਂ ਤਾਂ ਵੀਰੇ ਤੈਨੂੰ ਪਤਾ ਹੀ ਆ।
ਪੀਸ ਦੇਖੋ ਜੀ, ਸਾਰਾ ਹੈਂਡ ਵਰਕ ਹੈ ਜੀ।
ਓਕੇ, ਲਾ ਲਵਿਆ ਕਿੱਲਾ ਡਿਜ਼ਾਈਨ ਚੈੱਕ ਕਰਾ ਦੇ, ਮਤਲਬ ਇਦਾਂ ਦੀਆਂ ਯੂਨੀਕ ਆਈਟਮਾਂ ਵੀ ਉਰੇ ਪਈਆਂ ਨੇ ਆਪਣੇ ਕੋਲ।
ਇਹ ਜੀ ਸਾਰੇ ਸਾਰੇ ਚੈਲੰਜ ਹੈ ਜੀ
ਆਹ ਕੋਟ ਪੈਂਟ ਪੈਕ 3 ਪੀਸ ਮੈਂ ਤੁਹਾਨੂੰ ਲਵਿਆ ਕੇ ਚੈੱਕ ਕਰਾ ਇੱਕ ਮਿੰਟ। ਇੱਕ ਤਾਂ ਇਹਦੀ ਕੁਆਲਿਟੀ ਚੈੱਕ ਕਰੋ ਕੱਪੜੇ ਦੀ, 3 ਪੀਸ ਕੋਟ ਪੈਂਟ ਹੈ, ਲੈ ਜਮੇ ਨਵਾਂ ਫਰੈਸ਼ ਪੀਸ ਹੈ, ਕੋਈ ਯੂਜ਼ਡ ਨਹੀਂ। ਪਹਿਲੀ ਗੱਲ ਤਾਂ ਹੁਣ ਕਿਤੇ ਮਰਜ਼ੀ ਲੈਣ ਵਗ ਜਾਓ ਵੀਰੇ, ਕਿਸੇ ਨੇ 1500 ਤੋਂ ਘੱਟ ਦੇਣਾ ਨਹੀਂ, ਮੈਂ ਕਹਿੰਦਾ 1400 ਦਾ ਦੇ ਦੂਗਾ ਰੋ ਪੱਟ ਕੇ ਹਨਾ।
ਵੀਰੇ, ਰੋ ਪਿੱਟ ਕੇ ਜੀ।
ਆਪਾਂ
ਹਾਂਜੀ ਹਾਂ, ਆਪਾਂ 1200 ਰੁਪਏ ਦੇ ਵਿੱਚ ਕੋਟ ਪੈਂਟ ਦੇ ਦਾਂਗੇ ਜੀ।
3 ਪੀਸ ਸਿਰਫ 12। ਕਈ ਨਾ ਆਪਣੇ ਭਰਾ ਕਹਿੰਦੇ ਅਸੀਂ ਤਾਂ ਸਟਿਚ ਕਰਾਵਾਂਗੇ, ਮੈਂ ਕਹਿੰਦਾ ਦੇਖ ਕੇ ਤੁਸੀਂ ਐਂ ਕਹੋਗੇ ਕਿ ਬਈ ਯਾਰ ਪਹਿਲਾਂ ਕਿਉਂ ਨਹੀਂ ਦਿਖਾਇਆ।
ਲਓ ਜੀ,
ਹੁਣ ਆਹ ਚੀਜ਼ ਚੈੱਕ ਕਰੋ ਬਾਈ ਦੀ, ਇਹ
ਕਿਸੇ ਦਾ ਫੈਮਿਲੀ ਫੰਕਸ਼ਨ ਹੁੰਦਾ ਜੀ, ਉੱਥੇ ਆਈਟਮਾਂ ਚੱਲਦੀਆਂ ਨੇ ਇਹ ਖੁਦ ਦੇ ਵਿਆਹ ਦੀਆਂ, ਪੂਰੀਆਂ ਪਾਰਟੀ ਵੇਅਰ ਆਈਟਮ ਮਿਲਣਗੀਆਂ ਜੀ, ਪੂਰੇ ਫੈਂਸੀ ਪੀਸ।
ਹਾਂ ਆਹ ਲੈ ਬਾਈ, ਇਹਦੀ ਜੀ ਡਿਜ਼ਾਈਨਿੰਗ ਕਰੋ ਪੂਰੀ ਦੀ ਪੂਰੀ।
ਉਸ ਤੋਂ ਪਹਿਲਾਂ ਜੀ ਆਪਾਂ ਇੱਕ ਬੱਚੇ ਨੂੰ ਆਫਰ ਦੇਣਾ ਚਾਹੁੰਦੇ ਆਂਗੇ।
ਹਾਂਜੀ
ਆਪਾਂ ਬੱਚੇ ਦਾ ਬਲੇਜ਼ਰ ਦੇਵਾਂਗੇ ਜੀ ਕੁੱਲ 500 ਰੁਪਏ ਦਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਅੱਜ ਆਪਾਂ ਮੰਨ ਕੇ ਚੱਲੋ ਜੀ ਤੁਹਾਡੇ ਘਰੇ ਛੋਟੇ ਬੱਚੇ ਨੇ, ਆਪਣੇ ਵਰਗੇ ਆ ਗਏ, ਜਾਂ ਬਜ਼ੁਰਗ ਨੇ, ਜਾਂ ਲੇਡੀਜ਼ ਨੇ, ਹਰ ਤਰ੍ਹਾਂ ਦਾ ਕੱਪੜਾ, ਹਰ ਤਰ੍ਹਾਂ ਦੇ ਸਾਈਜ਼, ਔਰ ਸਭ ਤੋਂ ਵੱਡੀ ਗੱਲ ਹੋਲਸੇਲ ਰੇਟ ਦੇ ਵਿੱਚ ਮਿਲ ਜੂਗਾ। ਤੇ ਪਹਿਲਾਂ ਤਾਂ ਭਰਾ ਸਤਿ ਸ਼੍ਰੀ ਅਕਾਲ, welcome ਆਪਣੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ।
ਤੇ ਇੱਕ ਵਾਰੀ ਆਪਣੀ ਦੁਕਾਨ ਦਾ ਨਾਮ ਤੇ ਐਡਰੈਸ ਕੀ ਹੈ ਜੀ ਆਪਣਾ ਪ੍ਰੋਪਰ?
JP garments ਜੀ, ਲਿੰਕ ਰੋਡ, ਦੜਬਾ ਮੰਡੀ, ਮਿੰਨੀ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਹੈ ਜੀ।
ਦੜਬੇ ਦਾ ਜਿਹੜਾ ਆਪਣਾ ਮੇਨ ਬੱਸ ਸਟੈਂਡ ਹੈ ਇੱਕ ਤਾਂ ਉਹ ਵੀ ਹੈ, ਇੱਕ ਮਿੰਨੀ ਬੱਸ ਸਟੈਂਡ ਹੈਗਾ ਜੋ ਮੰਡੀ ਦੇ ਵਿੱਚ ਹੈ। ਜਦੋਂ ਤੁਸੀਂ ਮੇਨ ਬੱਸ ਸਟੈਂਡ ਪੁਲ ਦੇ ਨੀਚੇ ਆ ਗਏ ਤਾਂ ਜਿਹੜੀ ਰੋਡ ਜਾਂਦੀ ਉਹਨੂੰ ਆਪਾਂ ਲਿੰਕ ਰੋਡ ਕਹਿ ਦਿੰਦੇ ਨਾ ਵੀਰੇ।
ਲਿੰਕ ਰੋਡ ਕਹਿ ਦਿੰਦੇ ਜੀ।
ਲਿੰਕ ਰੋਡ ਤੇ ਸਿਰੇ ਤੇ ਜਾ ਕੇ ਰਾਈਟ ਹੈਂਡ ਸਾਈਡ ਤੇ ਜੇਪੀ, ਆਪਣੀ ਜੇਪੀ ਗਾਰਮੈਂਟ ਦੇ ਨਾਲ, ਜੇਪੀ ਗਾਰਮੈਂਟ ਦੇ ਬਾਈ ਹੋਰਾਂ ਦੀ ਸ਼ੋਪ ਹੈ।
JP garments ਜੀ।
ਹੁਣ ਮੈਂ ਤੁਹਾਨੂੰ ਵੈਰਾਈਟੀ ਉਹ ਦਿਖਾ ਦੂੰਗਾ, ਮੈਂ ਕਹਿੰਦਾ ਵੀਰੇ ਪੂਰਾ ਦਿੜਬਾ ਛੱਡੋ, ਵੱਡੇ ਵੱਡੇ ਜਿਹੜੇ ਨਾਮੀ ਸ਼ਹਿਰ ਨੇ ਉਹਨਾਂ 'ਚ ਵੀ ਚੀਜ਼ ਹੋਣੀ ਨਹੀਂ।
ਜਿੱਥੇ ਮਰਜ਼ੀ ਚਲੇ ਜਾਓ ਵੀਰੇ, ਸਭ ਤੋਂ ਟੌਪ ਦੀ ਕੁਆਲਿਟੀ ਦੇਵਾਂਗੇ ਦੜਬੇ ਦੇ ਅੰਦਰ ਜੀ।
ਦੜਬੇ ਦੇ ਅੰਦਰ ਟੌਪ ਕੁਆਲਿਟੀ, ਜੇ ਟੌਪ ਕੁਆਲਿਟੀ ਹੈ ਇਹ ਨਾ ਸੋਚੋ ਕਿ ਰੇਟ ਹਾਈ ਹੋਣਗੇ, ਨਾ, ਬਹੁਤ ਹੀ ਜਾਇਜ਼ ਰੇਟ ਦੇ ਵਿੱਚ ਤੁਸੀਂ ਕਹਿ ਸਕਦੇ ਹੋ। ਤੇ ਸਪੈਸ਼ਲੀ ਦੜਬਾ ਇਲਾਕਾ ਪੂਰਾ ਕਹਿੰਦਾ ਮੈਂ, ਜਿੰਨੇ ਵੀ ਸਕੂਲ ਨੇ ਭਾਵੇਂ ਪ੍ਰਾਈਵੇਟ ਭਾਵੇਂ ਸਰਕਾਰੀ, ਆਪਣੇ ਕੋਲ ਸਾਰੇ ਤਰ੍ਹਾਂ ਦੀ ਵਰਦੀ ਮਿਲਦੀਆਂ ਨੇ।
ਸਾਰੇ ਤਰ੍ਹਾਂ ਵਰਦੀ
ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਹੁਣ ਫੈਂਸੀ ਡਰੈਸਾਂ, ਕਿਉਂਕਿ ਹੁਣ ਬੱਚਿਆਂ ਦੇ ਵਿੱਚ ਵੀਰੇ ਵੈਰਾਈਟੀ ਬਹੁਤ ਆਉਂਦੀ ਆ, ਬਹੁਤ ਕੁਛ ਹੈ। ਆਹ ਕੁਛ ਕੁ ਨਾ ਆਪਾਂ ਨਾ ਐਂ ਲਾ ਲਓ ਵੀ ਪੂਰੇ ਸਿਲੈਕਟਡ ਪੀਸ ਕਹਿ ਸਕਦੇ ਆਪਾਂ ਵੀ ਉਹ ਕੱਢੇ ਨੇ, ਇੱਕ ਵਾਰੀ ਲਵੇ ਕੇ ਝਾਤੀ ਮਰਾਈ।
ਸਿਲੈਕਟਡ ਜੀ।
ਤੇ ਵੀਰੇ ਬੱਚਿਆਂ ਦੀ ਗੱਲ ਕਰੀਏ ਵੀ ਆਪਣੇ ਕੋਲ ਹਰ ਤਰ੍ਹਾਂ ਦੀ ਚੀਜ਼ ਮਿਲ ਜੂਗੀ ਮੇਨਲੀ।
ਆਪਣੇ ਲਈ ਵੀਰੇ 500 ਰੁਪਏ ਸੂਟ ਤੋਂ ਲੈ ਕੇ 5000 ਤੱਕ ਦੀ ਵੈਰਾਈਟੀ ਮਿਲ ਜੂ।
ਹਾਂਜੀ, ਮਿਲ ਜੂਗੀ ਹੈ ਨਾ।
ਜਿਹੋ ਜਿਹਾ ਮਰਜ਼ੀ ਸੂਟ ਲੈ ਲਓ, ਕਿਹੋ ਜਿਹੀ ਮਰਜ਼ੀ ਵਿਆਹ ਸ਼ਾਦੀ ਦੀ ਆਈਟਮ ਲੈ ਲਓ ਤੁਸੀਂ, ਸਾਰੀ ਆਈਟਮ ਮਿਲ ਜੂ
ਹਾਂਜੀ, ਹੁਣ ਜਿਵੇਂ ਆਹ ਚੀਜ਼ਾਂ ਬਾਈ ਹੋਰਾਂ ਕੋਲ ਪਈਆਂ ਨੇ ਬੱਚਿਆਂ ਦੀਆਂ ਵੀਰੇ ਹਨਾ, ਮੈਂ ਕਹਿੰਦਾ ਆਮ ਤਾਂ ਕੋਈ ਰੱਖਦਾ ਨਹੀਂ।
ਵੀਰੇ। ਸਾਰੇ ਦੜਬੇ ਕੋਈ ਨਹੀਂ ਰੱਖਦੇ, ਸਾਰੇ ਦੜਬੇ ਦਾ ਚੈਲੰਜ ਹੈ ਕਿਸੇ ਦੀ ਮਿਲ ਜੇ ਅਗਲ।
ਲੈ ਹੁਣ ਆਹ ਡਰੈਸ ਚੈੱਕ ਕਰੋ, ਮੈਂ ਕਹਿੰਦਾ ਬਾਈ ਤੁਸੀਂ ਇੱਕ ਦਾ ਸਕਰੀਨਸ਼ਾਟ ਕਰ ਲਿਓ। ਇਹ ਚੀਜ਼ਾਂ ਸਿਰਫ ਬਾਈ ਦੀ ਦੁਕਾਨ ਤੋਂ ਮਿਲਣਗੀਆਂ, ਜੇਪੀ ਗਾਰਮੈਂਟ ਦੜਬਾ ਤੋਂ ਹੀ ਮਿਲਣਗੀਆਂ। ਜੇ ਗੱਲ ਕਰੋਗੇ ਵੀਰੇ ਇਹਦਾ ਉਹ ਆਈਡੀਆ ਇੱਕ ਦੇਖੋ, ਹਰੇਕ ਚੀਜ਼ ਦੀ ਕੁਆਲਿਟੀ ਤੇ ਹਰੇਕ ਚੀਜ਼ ਦੇ ਕੱਪੜੇ ਦਾ ਸਾਈਜ਼ ਦਾ ਰੇਟ ਅਲੱਗ-ਅਲੱਗ ਹੈ। ਵੀ ਜੇ ਆਪਾਂ ਸਟਾਰਟਿੰਗ ਦੀ ਗੱਲ ਕਰੀਏ, ਜਿਵੇਂ ਲਹਿੰਗਾ ਚੋਲੀ ਕਿਸੇ ਨੇ ਲੈਣਾ ਹੋਵੇ, ਸਟਾਰਟਿੰਗ ਪ੍ਰਾਈਸ ਕਿੱਥੋਂ ਸ਼ੁਰੂ ਹੋ ਜਾਂਦਾ?
ਹਾਂਜੀ, ਲਹਿੰਗਾ ਚੋਲੀ ਵੀਰੇ 1000 ਰੁਪਏ ਤੋਂ ਸਟਾਰਟ ਹੋ ਜਾਂਦਾ ਜੀ।
ਹਾਂਜੀ, ਅੱਗੇ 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 ਵੱਧਦਾ ਰਹਿੰਦਾ,
ਜੇ ਅੱਗੇ ਅੱਗੇ ਵੱਧਦਾ ਜਾਂਦਾ, ਜੇ 4000 ਵਾਲਾ ਲੈ ਲਓ, 3000 ਵਾਲਾ, 5, ਜਿਹੋ ਜਿਹਾ ਮਰਜ਼ੀ ਲੈ ਲਓ। ਬੱਚੇ ਦੇ ਵਿੱਚ ਵੀ ਸਾਰੀ ਕੁਆਲਿਟੀ ਮਿਲੂ ਤੁਹਾਨੂੰ।
ਕੁਆਲਿਟੀ ਮਿਲੂਗੀ।
ਹਾਂਜੀ,
ਇੱਕ ਮੇਨ ਫੋਕਸ ਕੀ ਆ ਉਰੇ, ਇਹ ਨਹੀਂ ਹੈਗਾ ਕਿ ਹਨਾ ਵੀ ਤੁਹਾਨੂੰ ਦੇਖ ਕੇ ਐ ਕਹਤਾ ਬਾਈ ਨੇ ਵੀ ਯਾਰ ਗਾਹਕ ਥੋੜੇ ਜਿਹੇ ਵਧੀਆ ਲੱਗਦੇ ਨੇ 5000 ਰੁਪਏ ਲੈਣਾ, ਉਹ ਚੀਜ਼ ਤਾਂ ਹੈ ਹੀ ਕੋਈ ਨਹੀਂ। ਹਰੇਕ ਗਾਹਕ ਦੇ ਲਈ ਰੇਟ ਸੇਮ ਰਹੂਗਾ ਜੇ।
ਹਰੇਕ ਚੀਜ਼ ਦੇ ਉੱਪਰ ਆਪਣਾ ਰੇਟ ਪਾਇਆ ਹੋਇਆ ਵੀਰੇ, ਹਰੇਕ ਚੀਜ਼ ਦੇ ਉੱਪਰ ਰੇਟ ਮੈਂਸ਼ਨ ਕਰਿਆ ਹੋਇਆ, ਉਹਦੇ ਵਿੱਚੋਂ ਲੈਸ ਕਰਕੇ ਦਿੰਦੇ ਆਪਾਂ।
ਹਾਂ, ਓਕੇ, ਲੈਸ ਕਰਕੇ ਨਾਲੇ ਮਾਰਕੀਟ ਦਾ ਚੈਲੰਜ ਹੈਗੀ ਹੈਗਾ।
ਹਾਂ
ਹੁਣ ਆ ਗਈਆਂ ਆਪਣੀਆਂ ਵਿੰਟਰ ਡਰੈਸ ਬੱਚਿਆਂ ਦੇ ਲਈ, ਸਰਦੀਆਂ ਵਾਲੇ ਆਪਾਂ ਕੱਪੜੇ ਕਹਿ ਦਿੰਦੇ ਹੁੰਦੇ ਆ। ਹੁਣ ਆਹ ਚੀਜ਼ ਚੈੱਕ ਕਰੋ ਬਾਈ, ਤੁਹਾਡੇ ਘਰੇ ਕੋਈ ਗੁੜੀਆ ਗੁੜੀਆ, ਮੈਂ ਕਹਿੰਦਾ ਯਾਰ ਉਹੀ ਜੱਚੂਗੀ ਇਹ ਵੀਰੇ। ਵੈਸੇ ਇਹਨਾਂ ਦੀ ਰੇਂਜ ਕੀ ਰਹਿੰਦੀ? ਇਹਨਾਂ ਦੀ ਵੀ 1000 ਹਜ਼ੂਰ ਤੋਂ ਸਟਾਰਟ ਹੋ ਜਾਂਦੀ ਹੈ ਆਰਾਮ ਦੇ ਨਾਲ ਹਨਾ।
ਹਾਂਜੀ ਹਾਂਜੀ ਵੀਰੇ, 1000 ਰੁਪਏ ਤੋਂ ਸਟਾਰਟ ਹੋ ਜਾਂਦੀ ਹੈ ਜੀ।
ਤੇ ਜੇ ਗੱਲ ਕਰਦੇ ਇਹਦੇ ਵਿੱਚ ਦੇਖੋ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇਗੀਆਂ। ਇੱਕ ਵਾਰੀ ਫੋਕਸ ਇੱਕ ਵਾਰੀ ਚੈੱਕ ਕਰਾਈ, ਭਾਵੇਂ ਤਾਂ ਕਿਸੇ ਨੇ ਬੱਚਿਆਂ ਦੇ ਲਈ ਪੈਂਟਾਂ ਵੀ ਲੈਣੀਆਂ ਨੇ, ਸ਼ਰਟਾਂ ਵੀ ਲੈਣੀਆਂ ਨੇ ਨਾ, ਸਵੈਗ ਸ਼ਰਟ ਕਹਿ ਸਕਦੇ ਆ, ਕੋਟੀਆਂ ਕੋਟੀਆਂ ਸਾਰਾ ਕੁਝ ਮਿਲ ਜੂਗਾ, ਹੁੱਡੀ ਜੈਕਟਾਂ ਹੋ ਗਈਆਂ, ਕੋਟ ਪੈਂਟ ਵੀ ਮਿਲ ਜਾਣਗੇ ਤੁਹਾਡੇ ਬੱਚਿਆਂ ਦੇ ਲਈ।
ਟੀ ਸ਼ਰਟਾਂ ਸਾਰਾ ਕੁਛ ਮਿਲ ਜੂਗਾ ਜੀ।
3 ਸਾਲ ਤੋਂ ਲੈ ਕੇ ਵੀਰੇ 12-13 ਸਾਲ ਤੱਕ ਦੀ ਲਾ ਲਓ ਬੱਚਾ ਹੀ ਮਿਲ ਜਾਣਗੇ ਨਾ।
ਹਾਂਜੀ, 18 ਸਾਲ ਦੇ ਵਿੱਚ ਤੱਕ ਮਿਲ ਜਾਣਗੀਆਂ ਵੀਰੇ। ਹਾਂਜੀ ਹਾਂ,
ਇਹ ਹੈਗਾ ਸੀ ਆਪਣਾ ਬੱਚਿਆਂ ਦਾ ਆਲ ਕਾਊਂਟਰ, ਤੁਸੀਂ ਦੇਖ ਸਕਦੇ ਹੋ ਜਿੰਨਾ ਵੀ ਸਮਾਨ ਹੋਊਗਾ ਸਾਰਾ ਦਾ ਸਾਰਾ ਬਹੁਤ ਹੀ ਮਤਲਬ ਜਾਇਜ਼ ਰੇਟਾਂ ਦੇ ਵਿੱਚ ਹੋਊਗਾ।
ਹਾਂਜੀ ਹਾਂ
ਜੇ ਆਪਾਂ ਦੋ ਚਾਰ ਆਈਟਮਾਂ ਹੋਰ ਵੀ ਦਿਖਾ ਦੇ ਵੀਰੇ ਜੋ ਯੂਨੀਕ ਜਿਹੀਆਂ ਹੋਣਗੀਆਂ।
ਵੀਰੇ। ਵੀਰੇ ਫੈਂਸੀ ਆਈਟਮ ਦੇ ਵਿੱਚ ਕਿਸੇ ਨੇ ਮੰਨ ਲਓ ਸਸਤੀ ਆਈਟਮ ਲੈਣੀ ਤਾਂ ਆਪਣੇ ਲਈ ਉਹ ਵੀ ਅਵੇਲੇਬਲ ਹੈ ਜੀ।
ਓਕੇ, ਇਹ ਤਾਂ ਵੀਰੇ
ਪੂਰੀ ਵਧੀਆ ਕੁਆਲਿਟੀ ਹੈ, ਪੂਰਾ ਫੈਂਸੀ ਪੀਸ ਹੈ। ਸਿਰਫ ਤੋਂ ਸਿਰਫ ਇਹ ਆਪਾਂ ਜੀ 800 ਰੁਪਏ ਦਾ ਪੀਸ ਦੇ ਦਾਂਗੇ।
ਓਕੇ, ਇੱਕ ਤਰ੍ਹਾਂ ਦੀ ਉਹ ਨਹੀਂ ਆ ਗਈ ਵੀਰੇ ਸ਼ੇਰਵਾਨੀ ਟਾਈਪ ਜੀ ਕੁਛ?
ਇਹ ਸ਼ੇਰਵਾਨੀ ਟਾਈਪ ਹੈ ਜੀ, ਜਿਹੜੇ ਅੱਜ ਕੱਲ੍ਹ ਚੱਲੇ ਨੇ ਨਾ, ਮੰਨ ਲਓ ਹਾਫ ਸਲੀਵ ਕੋਟ ਦੇ ਨਾਲ ਫੈਂਸੀ।
ਇੱਕ ਮਿੰਟ ਦਿਖਾਇਓ। ਲਾ ਬਾਈ, ਇਹਦੇ ਵਿੱਚ ਹਾਫ ਸਲੀਵ ਕੋਟ ਹੈ ਆ ਲੱਗਿਆ ਹੋਇਆ, 800 ਰੁਪਏ ਦੀ ਲੈ। ਮੈਂ ਕਹਿੰਦਾ ਬਾਈ ਵਿਆਹ ਦੇ ਵਿੱਚ ਵਿਆਹ ਵਾਲੇ ਮੁੰਡੇ ਨਾਲੋਂ ਇਹਦੀ ਜਵਾਕ ਦੀ ਟੌਰ ਵੱਧ ਹੋਊਗੀ।
ਜਿੰਨੇ ਮਰਜ਼ੀ ਰੰਗ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ ਜੀ, ਸਾਰੇ wine shade, peach, sea green, ਕੈਮਲ, ਗ੍ਰੇ, ਸਾਰੇ ਤਰ੍ਹਾਂ ਦੇ ਕਲਰ, ਸਾਰੇ ਡਿਜ਼ਾਈਨ ਮਿਲਣਗੇ ਵੀਰੇ।
ਹਾਂਜੀ, 800 ਰੁਪਏ 'ਚ ਹਨਾ।
800 ਰੁਪਏ 'ਚ ਜੀ।
ਹੁਣ ਤੁਸੀਂ ਰੇਟ ਵੀ ਦੇਖ ਲਓ, ਕਿਉਂਕਿ ਹੁਣ ਮਾਰਕੀਟ 'ਚ ਲੈਣ ਵਾਗੇ ਕਿਸੇ ਨੇ 1500 ਦਾ ਘੱਟ ਦੇਣੀ ਕੋਈ ਨਹੀਂ, ਇੱਥੇ ਤਾਂ ਅੱਧੋ ਅੱਧ ਦਾ ਫਰਕ ਪੈ ਰਿਹਾ।
ਹਾਂਜੀ, ਸਾਰੇ ਪੰਜਾਬ ਦਾ ਚੈਲੰਜ ਹੈ ਜੀ, ਕੋਈ ਦੇ ਦੇ। ਸਾਰੀ ਆਈਟਮ ਕੁੱਲ ਪੂਰੀ ਵਧੀਆ ਫੈਂਸੀ ਆਈਟਮ ਮਿਲੂਗੀ।
ਓਕੇ, ਤੇ ਇਸ ਤੋਂ ਇਲਾਵਾ ਇੱਕ ਚੀਜ਼ ਹੋਰ ਹੈ, ਇਹਨਾਂ ਦੀ ਬਾਈ ਹੋਰਾਂ ਦੀ ਖੁਦ ਦੀ ਮੈਨੂਫੈਕਚਰਿੰਗ ਆ, ਤਾਂ ਕਰਕੇ ਇਹਨਾਂ ਦੇ ਰੇਟ ਇਦਾਂ ਦੇ ਆ, ਠੀਕ ਹੈ।
ਸਾਰਾ ਮਤਲਬ ਵਰਕ ਵਾਲੇ ਪੀਸ ਮਿਲਣਗੇ।
ਇਹ ਨਹੀਂ ਕਿ ਕਿਤੇ ਪਰਚੇਜ਼ ਕਰ ਰਹੇ ਨੇ, ਖੁਦ ਹੀ ਬਣਾ ਰਹੇ ਨੇ, ਤਾਂ ਕਰਕੇ ਇਹਨਾਂ ਦੇ ਰੇਟ ਇਦਾਂ ਦੇ ਆ। ਹੁਣ ਆਪਾਂ ਵੀਰੇ ਇੱਕ ਵਰਦੀ ਵਾਲਾ ਸੈਕਸ਼ਨ ਦਿਖਾਈਏ ਸਾਰੇ ਭਰਾਵਾਂ ਨੂੰ।
ਹਾਂਜੀ ਹਾਂਜੀ ਵੀਰੇ, ਆ ਜਾਓ।
ਆਜੋ ਜੀ, ਆਪਾਂ ਕੁਛ ਨੂੰ ਚੈੱਕ ਕਰਾ ਦਈਏ। ਹਰੇਕ ਸਕੂਲ ਦੀ ਵਰਦੀ ਮਿਲ ਜੂਗੀ, ਆਪਾਂ ਦੋ ਚਾਰ ਸਕੂਲਾਂ ਦੇ ਨਾਮ ਵੀ ਦੱਸ ਦਾਂਗੇ ਵੀਰੇ, ਹਨਾ। ਜਿਹੜਾ ਬਾਈ ਹੋਰਾਂ ਦਾ ਨੀਚੇ ਬੇਸਮੈਂਟ ਆ ਨਾ, ਇੱਥੇ ਤੁਹਾਨੂੰ ਸਾਰੇ ਦੜਬਾ ਇਲਾਕੇ ਦੇ ਵਿੱਚ ਜਿੰਨੇ ਵੀ ਪ੍ਰਾਈਵੇਟ ਤੇ ਜਿੰਨੇ ਵੀਰੇ ਸਰਕਾਰੀ ਸਕੂਲ ਹੈ, ਜੇ ਆਪਾਂ ਨਾਮ ਕੁਛ ਕੁ ਦੱਸੋਗੇ ਕੋਈ ਨਾ, ਬਹੁਤ ਸਕੂਲਾਂ ਤਾਂ ਮਿਲਦੀ ਵੀ ਨਹੀਂ ਜਿਵੇਂ।
ਸਰਕਾਰੀ ਸਕੂਲ ਸਾਰੇ ਵਰਦੀ ਮਿਲੂ। ਹਾਂ ਹਾਂਜੀ ਵੀਰੇ, ਆਪਣੇ ਲਈ ਸਾਰਿਆਂ ਦੇ ਮਿਲੂ।
ਹਾਂ
ਕੇਸ਼ਵ ਹੋ ਗਿਆ ਜੀ, ਹਿਮਲੈਂਡ ਹੋ ਗਿਆ ਜੀ, GCM ਹੋ ਗਿਆ ਜੀ, ਸਟੀਫਨ ਹੋ ਗਿਆ ਜੀ, ਵਿਸ਼ਵਕਰਮਾ ਸਕੂਲ ਹੋ ਗਿਆ ਜੀ, ਗੁਰੂ ਰਾਮਦਾਸ ਪਬਲਿਕ ਸਕੂਲ ਹੋ ਗਿਆ, KPS ਹੋ ਗਿਆ ਜੀ, ਭਵਾਨੀਗੜ੍ਹ ਤੱਕ ਦੇ ਸਕੂਲਾਂ ਦੀ ਵਰਦੀ ਹੈ ਜੀ ਆਪਣੇ ਲਵੇ।
ਹਾਂ, ਠੀਕ ਹੈ, ਸਾਰੀ। ਹਾਂ, ਦੜਬਾ ਇਲਾਕਾ ਤਾਂ ਹੈਗਾ ਕਿ ਅਸੀਂ ਬਾਈ ਕਹਿੰਦਾ ਇਧਰੋਂ ਮਤਲਬ ਕੋਸ਼ਿਸ਼ ਕਰ ਲਿਓ ਹਨਾ।
ਹਾਂਜੀ, ਇੱਧਰੋਂ ਮਹਿਲਾ ਚੌਂਕ, ਇੱਧਰੋਂ ਘਰਾਚੋਂ, ਭਵਾਨੀਗੜ੍ਹ, ਸਾਰਿਆਂ ਦੀ ਵਰਦੀ ਇੱਧਰ ਪਾਤੜਾਂ ਤੱਕ ਹੋ ਗਿਆ ਜੀ।
ਹਾਂ, ਠੀਕ ਹੈ, ਇਧਰੋਂ ਆਪਣਾ ਪਾਤਰਾਂ ਤੱਕ ਹੋ ਗਿਆ, ਠੀਕ ਹੈ।
ਸਾਰੇ ਸਕੂਲਾਂ ਦੀ ਵਰਦੀ ਮਿਲੂ ਵੀਰੇ, ਆਪ ਬਣਾਉਣੇ, ਆਪਦੀ ਮੈਨੂਫੈਕਚਰਿੰਗ ਹੈ, ਸਾਰੀ ਚੀਜ਼ ਦੀ ਗਰੰਟੀ ਹੈ।
ਹਾਂ,
ਕੋਈ ਚੀਜ਼ ਦੀ ਕੰਪਲੇਂਟ ਆ ਜੇ, ਪਹਿਲਾਂ ਕੰਪਲੇਂਟ ਸੁਣੀ ਜਾਂਦੀ ਹੈ, ਉਸ ਤੋਂ ਬਾਅਦ ਸਮਾਨ ਦਿਖਾਇਆ ਜਾਂਦਾ ਜੀ ਅੱਗੇ।
ਠੀਕ ਹੈ, ਹਾਂ, ਠੀਕ ਹੈ। ਤੇ
ਕਿ ਤੁਹਾਡੇ ਕੋਈ ਪੀਸ ਖਰਾਬ ਹੋ ਗਿਆ, ਧਰ ਕੇ ਨਵਾਂ ਪੀਸ ਦੇ ਦਿੰਦੇ ਵੀਰੇ ਆਪਾਂ।
ਪੀਸ ਟੂ ਪੀਸ ਚੇਂਜ ਹੈ, ਇਹ ਨਹੀਂ ਗਾ ਅਸੀਂ ਠੀਕ ਕਰਾ ਦਾਂਗੇ ਜੇ ਉਹ ਨਹੀਂ, ਉਧਰ ਰੱਖੋ ਚੇਂਜ ਕਰਕੇ।
ਆ ਪੀਸ ਟੂ ਪੀਸ ਚੇਂਜ ਹੈ ਜੀ, ਜੇ ਕਿਸੇ ਖਰਾਬ ਹੋ ਜੇ। ਹਾਂਜੀ ਹਾਂ, ਝੂਠ ਨਹੀਂ ਬੋਲਦੇ ਜੀ, ਅਗਲੇ ਨੂੰ ਕਹਿ ਕੇ ਦਿੰਦੇ ਆ ਸੌਦਾ ਵਧੀਆ, ਖਰਾਬ ਹੋ ਗਿਆ ਤਾਂ ਵਾਪਸੀ ਹੈ।
ਹਾਂ, ਠੀਕ ਹੈ।
ਹਾਂਜੀ ਹਾਂ, ਪੂਰੀ ਵਧੀਆ।
ਲਓ ਬਈ, ਆਹ ਤੁਸੀਂ ਚੈੱਕ ਕਰ ਲਓ, ਆਹ ਪੂਰਾ ਦਾ ਪੂਰਾ ਕਾਊਂਟਰ ਭਰਿਆ ਹੈ, ਜਿੱਥੇ ਸਿਰਫ ਆਹ ਬੇਸਮੈਂਟ ਦੇ ਵਿੱਚ ਸਿਰਫ ਬੱਚਿਆਂ ਦੀਆਂ ਵਰਦੀਆਂ ਮਿਲਣਗੀਆਂ ਹਰੇਕ ਸਕੂਲ ਦੀ। ਰੇਟ ਪ੍ਰਾਈਸ ਇਹਦੇ ਵਿੱਚ ਵੀ ਆਪਣਾ ਹੋਲਸੇਲ ਹੀ ਰਹੂਗਾ।
ਹਾਂਜੀ ਹਾਂ, ਹੋਲਸੇਲ ਰਹੂਗਾ ਜੀ, ਫਿਕਸ ਰੇਟ ਨੇ।
ਹਾਂ,
ਜੇ ਮੰਨ ਲਓ ਸਾਡੀ ਵੀਡੀਓ ਨੂੰ ਸ਼ੇਅਰ ਕਰਕੇ ਆਉਂਗੇ ਤਾਂ ਆਪਾਂ ਉਹਨੂੰ ਐਕਸਟਰਾ ਲੈਸ ਦੇਵਾਂਗੇ।
ਹਾਂਜੀ, ਦੇ ਦਾਂਗੇ।
ਹਾਂਜੀ ਹਾਂ।
ਉਹ ਦਿਖਾ ਦਿਓ, ਉਹ ਵੀਡੀਓ ਸ਼ੇਅਰ ਕਰੀ ਤਾਂ ਸਕਰੀਨਸ਼ਾਟ ਕਰਕੇ ਰੱਖ ਲਿਓ, ਫਿਰ ਡਿਸਕਾਊਂਟ ਮਿਲ ਜੂਗਾ।
ਹਾਂਜੀ ਹਾਂ,
ਇਹ ਬੱਚਿਆਂ ਵਾਲਾ ਕਾਊਂਟਰ ਆ ਗਿਆ। ਹੁਣ ਆਪਣੇ ਘਰ ਦੇ ਵਿੱਚ ਮਾਤਾਵਾਂ ਤੇ ਭੈਣਾਂ ਵੀ ਨਾ, ਉਹ ਗੁੱਸਾ ਨਾ ਕਰ ਜਾਣ ਵੀਰੇ।
ਉਹਦੇ ਵਾਸਤੇ ਸਾਰੀ ਆਈਟਮ ਹੈਗੀ ਆਪਣੇ ਲਵੇ, ਆ ਜਾਓ ਲੇਡੀਜ਼ ਕਾਊਂਟਰ 'ਤੇ ਆ ਜਾਓ।
ਚੱਲੀ ਦਿਖਾਈਏ, ਆ ਜਾਓ ਉਧਰ ਵੀ ਤੁਹਾਨੂੰ ਦਿਖਾਉਂਦੇ ਆਪਾਂ। ਲਓ ਵੀ, ਕੁੜੀਆਂ ਦੇ ਲਈ ਤਾਂ ਅਨਲਿਮਟਿਡ fashion ਹੈ ਵਾਧੂ। ਕਿਹੜੇ ਕਿਹੜੇ ਡਰੈਸ ਨੇ ਇਹਦੇ ਨਾਲ ਦਾ ਸਵੈਟਰ ਵੀਰੇ ਹਰ ਕੋਈ ਮੰਗਦੀ ਆ, ਹਨਾ।
ਸਾਰੇ ਤਰ੍ਹਾਂ ਦੇ ਡਿਜ਼ਾਈਨ ਮਿਲ ਜਾਣਗੇ ਜੀ।
ਜੇ ਗੱਲ ਕਰਦੇ ਹੋ, ਆਹ ਦੇਖੋ ਬਾਈ, ਇਹ ਛੋਟੇ ਸਵੈਟਰ ਜਾ ਕੇ ਜੇਕਰ ਬੜੇ ਚੱਲ ਰਹੇ ਨੇ। ਇਸ ਤੋਂ ਇਲਾਵਾ ਹੁਣ ਜਿਵੇਂ ਆਪਣੀਆਂ ਵਿੰਟਰ ਕੋਟੀਆਂ ਆ ਗਈਆਂ, ਠੀਕ ਹੈ, ਆਹ ਕਰੋ ਚੈੱਕ, ਪੂਰੀਆਂ ਲੇਟੈਸਟ।
ਫਿਰ
ਸਭ ਤੋਂ ਘੈਂਟ ਚੀਜ਼ ਦਿਖਾਵਾਂ ਤੁਹਾਨੂੰ ਸਾਰਿਆਂ ਨੂੰ, ਆਹ ਗੁੱਡੇ ਵਾਲੇ ਬਾਈ, ਉਹ ਸਲੀਪਿੰਗ suit ਹੈ, ਸੌਣ ਵਾਲੇ ਕੱਪੜੇ ਐ ਲੈ ਲਓ ਤੁਸੀਂ।
ਹਾਂਜੀ ਹਾਂ,
ਆਹ ਚੀਜ਼ਾਂ ਦੇਖੋ, ਲਓ ਪੂਰੀਆਂ ਘੈਂਟ ਨੇਗੀਆਂ, ਔਰ ਇਹ ਵੀ ਸਾਰੀ ਦੀ ਸਾਰੀ ਹੋਲਸੇਲ 'ਚ ਮਿਲ ਜਾਣਗੀਆਂ।
ਪੂਰੀਆਂ ਸੋਹਣੀਆਂ ਆਈਟਮਾਂ ਨੇ ਜੀ।
ਇੱਕ ਵਾਰੀ ਆਪਾਂ ਰੇਟ ਦਾ ਆਈਡੀਆ ਗੱਲ ਕਰੀਏ ਵੀ ਇਹਨਾਂ ਦਾ ਸਟਾਰਟਿੰਗ ਪ੍ਰਾਈਸ ਕਿੱਥੋਂ ਹੋ ਜਾਂਦਾ ਸਟਾਰਟਿੰਗ?
ਇਹ 700 ਰੁਪਏ ਤੋਂ ਲੈ ਕੇ ਜੀ, ਜਿਹੋ ਜਿਹੀ ਮਰਜ਼ੀ ਚੀਜ਼ ਲੈ ਲਓ, 2000 ਰੁਪਏ ਤੱਕ ਆਉਂਦੇ ਨੇ।
700 ਤੋਂ ਲੈ ਕੇ 2000 ਤੱਕ, quality wise, size wise ਅਲੱਗ-ਅਲੱਗ ਸਾਰਾ, ਹਨਾ।
ਹਾਂਜੀ, quality wise size. ਹਾਂਜੀ ਹਾਂ,
700 ਦੇ ਵਿੱਚ ਸਟਾਰਟਿੰਗ ਹੈ। ਇਹ ਨਾ ਕਿਹੋ ਵੀ ਇਹ 700 ਦਾ ਹੋਊਗਾ, ਇਹਦਾ ਰੇਟ ਹੋਊਗਾ ਕੁਛ ਨਾ ਕੁਛ, ਪਰ ਜੋ ਬਾਈ ਨੇ ਕਿਹਾ ਵੀ ਸਟਾਰਟਿੰਗ ਪ੍ਰਾਈਸ ਹੋ ਜਾਊਗਾ ਤੁਹਾਡਾ ਅਲੱਗ-ਅਲੱਗ ਹੈ। ਤੇ ਇਹਦੇ ਵਿੱਚ ਤੁਹਾਨੂੰ ਲੇਡੀਜ਼ ਦੇ ਵਿੱਚ ਕੋਟੀਆਂ ਮਿਲ ਜਾਣਗੀਆਂ, ਠੀਕ ਹੈ। ਤੇ ਆਹ ਇੱਕ ਵਾਰੀ ਲਵੇ ਕੇ ਚੈੱਕ ਵੀ ਕਰਾ ਦਿਆ, ਸਾਰੀ ਵੈਰਾਈਟੀ ਆ ਪਈ ਹੈ। ਤੇ ਥੋੜੀ ਜਿਹਾ ਲੌਂਗ ਆ ਗਏ ਹਨਾ ਕੁੜਤੇ ਜੇ ਵੀਰੇ।
ਇਹ ਮਿੱਡੀਆਂ, ਟੌਪ ਜੀ, ਕੋਟੀਆਂ, ਸਾਰੀ ਆਈਟਮ ਮਿਲੂਗੀ ਵੀਰੇ।
ਓਕੇ ਓਕੇ
ਸਾਰੀ ਕੁੱਲ ਚੀਜ਼ ਪੂਰੀ ਵਧੀਆ ਹੇਅਰ ਵੂਲ ਦੇ ਵਿੱਚ ਬਣੀ ਹੋਈ ਹੈ, ਜਿਹਦਾ ਅੱਜ ਕੱਲ੍ਹ fashion ਹੈ ਫੁੱਲ।
ਓਕੇ।
ਕੋਈ ਵੀ ਆਪਣੇ ਓਲਡ ਆਈਟਮ ਨਹੀਂ ਮਿਲਦੀ।
ਤੇ ਜੇ ਗੱਲ ਕਰਦੇ ਹੋ ਕੋਟੀਆਂ ਕੁੱਟੀਆਂ, ਦੇਖੋ ਆਪਣੇ ਜਿਹੜੀਆਂ ਘਰੇ ਮਾਤਾਵਾਂ ਹੈਗੀਆਂ ਨੇਗੀਆਂ ਨਾ, ਉਹਨਾਂ ਦੇ ਲਈ ਵੀ ਸਪੈਸ਼ਲ ਰੱਖੀ ਹੋਏ ਨੇ ਬਾਈ ਹੋਰਾਂ। ਬਾਈ ਕਿੱਦਾਂ ਆਪਾਂ ਚੈੱਕ ਕਰੀਏ ਕਢਾ ਕੇ ਨਾ।
ਆਹ ਲਓ। ਹਾਂਜੀ ਹਾਂ ਵੀਰੇ, ਆਹ ਲਓ ਜੀ, ਇਹ ਮੇਰੇ ਮਾਤਾ ਵਾਸਤੇ ਜੀ ਪੂਰੀਆਂ ਵਧੀਆ ਕੋਟੀਆਂ, ਗਰਮ ਪਿਓਰ ਚ ਨੇ ਜੀ।
ਲਓ, ਲਓ, ਇਹ ਸਟਾਰਟਿੰਗ ਪ੍ਰਾਈਸ ਇਹਨਾਂ ਦਾ ਕੀ ਹੋ ਜਾਂਦਾ ਵੀਰੇ?
ਇਹਨਾਂ ਦਾ ਵੀਰੇ ਉਹੀ 700-800 ਤੋਂ ਸਟਾਰਟ ਹੋ ਜਾਂਦੇ ਆ।
700-800 ਸਟਾਰਟ ਹੋ ਜਾਂਦਾ, ਮਤਲਬ ਲੇਡੀਜ਼ ਦੀ ਆਈਟਮ 700 800 ਦਾ ਆਪਣੀ ਸਟਾਰਟਿੰਗ ਹੈਗੀ ਹੈ।
ਹਾਂਜੀ ਹਾਂ, ਸਟਾਰਟਿੰਗ ਹੈ ਜੀ। ਹਾਂਜੀ ਹਾਂ, 2000 ਤੱਕ ਚਲੀ ਜਾਂਦੀ।
ਠੀਕ ਹੈ, 2000 ਤੱਕ ਚਲੀ ਜਾਂਦੀ ਹੈ ਮੈਕਸਿਮਮ ਹੈ।
ਹਾਂਜੀ ਹਾਂ,
ਠੀਕ ਹੈ, ਇੱਧਰਲੇ ਪਾਸੇ ਲੈ ਅੱਜ ਅੱਗ ਕਰੋ ਗੱਲਬਾਤ ਚੈੱਕ। ਜਿਹਨੇ ਆਪਣੀ ਕਲਾਸਿਕ ਜਿਹੀ ਲੁੱਕ ਦੇਣੀ ਹੈਗੀ ਵਿਆਹ ਦੇ ਵਿੱਚ, ਐ ਪਤਾ ਲੱਗਣਾ ਚਾਹੁੰਦਾ ਵੀ ਯਾਰ ਸਟੈਂਡਰਡ ਜੀ ਗੱਲਬਾਤ ਹੈਗੀ ਹੈ।
ਹਾਂਜੀ ਹਾਂ,
ਆਹ ਲੌਂਗ ਕੋਟ ਕਹਿ ਦਿੰਦੇ ਹੁੰਦੇ ਆ ਇਹਨੂੰ, ਕੁੜੀਆਂ ਤੇ ਆਪਣੀਆਂ ਮਾਤਾਵਾਂ ਦੋਨੋਂ ਪਾ ਸਕਦੀਆਂ ਨੇਗੀਆਂ। ਬਸ ਐਂ ਲਾ ਲਓ ਇੱਕ ਥੋੜ੍ਹਾ ਜਿਹਾ ਪ੍ਰੋਫੈਸ਼ਨਲ ਜਿਹਾ ਲੱਗ ਜਾਂਦਾ ਬੰਦਾ ਇਹਦੇ ਵਿੱਚ।
ਪ੍ਰੋਫੈਸ਼ਨਲ ਜੀ।
ਆਹ ਵੈਰਾਈਟੀ ਵੀ ਚੈੱਕ ਕਰਾ ਦੇ ਲੈ ਇੱਕ ਵਾਰੀ,
ਇਹ 'ਚ ਸ਼ਾਰਟ, ਲੌਂਗ, ਓਵਰ ਲੌਂਗ ਸਾਰੇ ਤਰ੍ਹਾਂ ਦੀ ਵੈਰਾਈਟੀ ਮਿਲੂ, 10-10 ਕਲਰ ਮਿਲਣਗੇ।
ਸਾਰੇ ਮਿਲ ਜਾਣਗੇ ਨਾ, ਇੱਦਾਂ ਇੱਦਾਂ ਦੀਆਂ ਚੀਜ਼ਾਂ ਮਿਲ ਜਾਣਗੀਆਂ। ਤੇ ਵੀਰੇ ਲੇਡੀਜ਼ ਆਪਾਂ ਚਲੋ ਤਾਂ ਆਪਣਾ ਹੈ ਨਾ ਵਿੰਟਰ ਵਾਲੀਆਂ, ਜਿਵੇਂ ਲੇਡੀਜ਼ ਦੇ ਟਰੈਕ ਸੂਟ ਹੋ ਗਏ ਜਾਂ ਹੋਰ ਡਰੈਸਾਂ ਹੋ ਗਏ, ਉਹ ਵੈਸੇ ਨਾਮ ਜੇ ਦੱਸੋ ਇੱਕ ਦੋ।
ਹਾਂਜੀ ਵੀਰੇ, ਜਿਵੇਂ ਲੇਡੀਜ਼ ਲਾ ਲਓ ਜੀ, ਆਹ ਹੁੱਡੀਆਂ ਹੋ ਗਈਆਂ ਜੀ ਆਪਣੀਆਂ, ਟਰੈਕ ਸੂਟ ਹੋ ਗਏ, ਜੰਪ ਸੂਟ ਹੋ ਗਏ, ਕਰੋਪ ਟੌਪ ਹੋ ਗਏ।
ਹਾਂ, ਓਕੇ, ਠੀਕ ਹੈ। ਇਹਦੇ ਨਾਲ ਦੀਆਂ ਹੁੱਡੀਆਂ ਕਹਿੰਦੇ ਤੁਸੀਂ?
ਹਾਂਜੀ ਹਾਂ, ਸਾਰੇ ਤਰ੍ਹਾਂ ਦੀ ਆਈਟਮ ਮਿਲ ਜੂ ਵੀਰੇ, ਸਾਰੇ ਤਰ੍ਹਾਂ ਦੀ।
ਲੈ ਬਈ ਆਹ ਹੁੱਡੀਆਂ ਚੈੱਕ ਕਰੋ, ਆਹ ਤੁਸੀਂ ਹਾਫ ਸਲੀਵ ਵੀ ਚੈੱਕ ਕਰ ਸਕਦੇ ਹੋ,
ਕੋਈ ਵੀ ਆਈਟਮ ਲੈ ਲਓ ਤੁਸੀਂ, ਸਾਰੇ ਤਰ੍ਹਾਂ ਦੇ ਰਾਊਂਡ ਦੇ ਵਿੱਚ ਕੋਟੀਆਂ ਚੱਲ ਰਹੀਆਂ ਨੇ ਜੀ, ਟੌਪ ਅਕੋਰਡਿੰਗ ਸਾਰਾ ਕੁਛ ਮਿਲੂਗਾ, ਸਾਰਾ A to Z variety ਮਿਲੂਗੀ ਜੀ, ਜਿਹੇ ਜਿਹੀ ਮਰਜ਼ੀ ਚੀਜ਼ ਲੈ ਲਓ,
ਸਾਰਾ A to Z variety ਮਿਲ ਜਾਣਾ। ਲਓ, ਮਤਲਬ ਇੱਕ ਚੀਜ਼ ਹੋਰ ਵੀ ਆ ਨਾ ਵੀਰੇ, ਕਿਉਂਕਿ ਹਰੇਕ ਦੀ ਦੇਖੋ ਆਪਦੀ ਆਪਦੀ ਪਸੰਦ ਹੈ। ਉਰੇ ਇੱਕ ਹੀ ਆਪਣਾ ਸ਼ੋਰੂਮ ਹੈ, ਬੱਚਿਆਂ ਦੀਆਂ, ਲੇਡੀਜ਼ ਦੀਆਂ, ਜੈਂਟਸ ਦੀਆਂ ਸਾਰੀ ਆਈਟਮ ਮਿਲ ਜੂਗੀ A to Z।
Sorry item ਮਿਲ ਜੂ ਵੀਰੇ।
ਜੋ ਤੁਹਾਡੇ ਦਿਮਾਗ ਦੇ ਵਿੱਚ ਜਾਂ ਮਨ ਦੇ ਵਿੱਚ ਕੋਈ ਚੀਜ਼ ਆ ਰਹੀ ਹੈ ਲੇਡੀਜ਼ ਲਈ ਖਾਸ ਕਰ, ਮੈਂ ਤੁਹਾਨੂੰ ਕਹੂੰਗਾ ਬਸ ਤੁਸੀਂ ਉਰੇ ਵਿਜ਼ਿਟ ਕਰ ਲਿਓ, ਇਹਨਾਂ ਨੂੰ ਕਹਿਓ, ਨਾਲ ਨਾਲ ਕੱਢ ਕੇ ਦੇ ਦੇਣਗੇ। ਰੇਟ ਪ੍ਰਾਈਸ ਇਹ 'ਚ ਵੀ ਚੈਲੰਜ ਰਹੂਗਾ ਆਪਣਾ ਹਮੇਸ਼ਾ, ਹਨਾ।
ਹਾਂਜੀ ਹਾਂ, ਪੂਰੇ ਪਰਿਵਾਰ ਦੇ ਕੱਪੜੇ ਮਿਲਣਗੇ ਜੀ, ਬੱਚੇ ਤੋਂ ਲੈ ਕੇ ਜੈਂਟਸ ਤੱਕ, ਲੇਡੀਜ਼, ਮਾਤਾ ਵਾਸਤੇ ਸਾਰੀ ਆਈਟਮ ਮਿਲੂਗੀ ਵੀਰੇ।
ਹਾਂ, ਸਾਰਿਆਂ ਵਾਸਤੇ, ਬਜ਼ੁਰਗਾਂ ਵਾਸਤੇ ਵੀ ਆਪਣੇ, ਹਨਾ।
ਹਾਂਜੀ ਹਾਂ, ਸਾਰੇ ਬਜ਼ੁਰਗਾਂ ਨੂੰ ਜੀ।
ਤੇ ਇਹ ਇੱਕ ਵਾਰੀ ਜਿੰਨੇ ਵੀ ਨੇ, ਇੱਕ ਵਾਰੀ ਨਾ ਇਹਦਾ ਲੇਆਊਟ ਚੈੱਕ ਕਰਾ ਦੇ ਜਿੰਨਾ ਵੀ ਕਾਊਂਟਰ ਪਿਆ। ਕਈ ਵਾਰ ਨਾ ਤੁਹਾਡੇ ਵੀਡੀਓ ਦੇ ਵਿੱਚ ਕੋਈ ਚੀਜ਼ ਸਮਝ ਆ ਜਾਂਦੀ ਆ, ਹਾਂ ਯਾਰ ਆਪਾਂ ਆਹ ਚੀਜ਼ ਲੱਭ ਰਹੇ ਹਨਾ, ਵੀ ਉਹਨਾਂ ਦੇ ਉੱਥੇ ਪਈ ਸੀਗੀ। ਇੱਕ ਵਾਰੀ ਆਹ ਕਾਰਨਰ ਤੇ ਵੀ ਚੈੱਕ ਕਰਾ ਦੇ। ਆਹ ਵੀਰੇ ਵਿਆਹਾਂ ਵਾਲਾ ਸਿਸਟਮ ਜੇ ਨਹੀਂ ਜਿਹੜਾ ਨੀਚੇ ਪਿਆਗਾ, ਇਹ ਕੀ ਚੀਜ਼ ਕਹਿੰਦੇ ਕੀ ਨੇ ਇਹਨੂੰ?
ਹਾਂਜੀ ਹਾਂ ਵੀਰੇ, ਇਹ ਲਹਿੰਗਾ ਚੋਲੀ ਹੈ ਵੀਰੇ, ਸਾਰੇ ਫੁੱਲੀ ਵਰਕ ਹੋਊਗਾ, ਸਾਰੇ ਫੁੱਲ ਘੈਂਟ ਆਈਟਮ ਹੋਊਗੀ।
ਓਕੇ, ਹਾਂ, ਲੈ ਆਹ ਚੀਜ਼ ਚੈੱਕ ਕਰੋ ਬਾਈ, ਜਿਨ੍ਹਾਂ ਨੂੰ ਥੋੜ੍ਹਾ ਜਿਹਾ ਐਡਵਾਂਸ ਲੈਵਲ ਦੀ fashion ਦਾ ਦੌਰ ਕਰਨਾ ਹੁੰਦਾ ਹਨਾ, ਆਪਾਂ ਨੂੰ ਨਹੀਂ ਪਤਾ, ਆਪਾਂ ਤਾਂ ਵੀਰੇ ਤੈਨੂੰ ਪਤਾ ਹੀ ਆ।
ਪੀਸ ਦੇਖੋ ਜੀ, ਸਾਰਾ ਹੈਂਡ ਵਰਕ ਹੈ ਜੀ।
ਓਕੇ, ਲਾ ਲਵਿਆ ਇਕੱਲਾ ਡਿਜ਼ਾਈਨ ਚੈੱਕ ਕਰਾ ਦੇ। ਮਤਲਬ ਇਦਾਂ ਦੀਆਂ ਯੂਨੀਕ ਆਈਟਮਾਂ ਵੀ ਉਰੇ ਪਈਆਂ ਨੇ ਆਪਣੇ ਕੋਲ।
ਇਹੀ ਸਾਰੇ ਕਾਊਂਟਰ ਭਰੇ ਪਏ ਨੇ ਜੀ, ਫੁੱਲ ਹੈ ਮਾਲ ਵਿਆਹ ਸ਼ਾਦੀ ਦਾ, ਜਿਹੇ ਜਿਹੀ ਮਰਜ਼ੀ ਆਈਟਮ ਲੈ ਜਾਓ, ਸਾਰੀ ਮਿਲੂ,
ਲਓ ਬਈ, ਹੁਣ ਇਹ ਹੈਗਾ ਤੀਗਾ ਆਪਣਾ ਲੇਡੀਜ਼ ਦਾ ਕਾਊਂਟਰ। ਤੇ ਤੁਹਾਨੂੰ ਵੀਰੇ ਏਜ ਕਿੰਨੇ ਤੋਂ ਕਿੰਨੇ ਤੱਕ ਆ ਜਾਣ? ਸਾਰੀ ਆ ਜਾਣ, ਕੋਈ ਦਿੱਕਤ ਨਹੀਂ?
ਸਾਰੇ ਆ ਜਾਣ ਜੀ, ਸਾਰੀ ਆਈਟਮ ਮਿਲੂਗੀ। ਆਪਣੇ ਸਟਿਚਿੰਗ ਵਾਲੇ ਸੂਟ ਹੀ ਮਿਲਦੇ ਨੇ ਜੀ, ਦੁਪੱਟਾ ਸੂਟ ਨੇ।
ਓਕੇ, ਇਹ ਕਿਵੇਂ ਆਪ ਕਰਵਾਏ ਹੋਇਆ?
ਨਹੀਂ ਨਹੀਂ ਵੀਰੇ, ਸਾਰੇ ਰੈਡੀਮੇਡ ਹੀ ਆਉਂਦੇ ਆ, ਦੁਪੱਟਾ ਸੂਟ ਨੇ, ਪੂਰਾ ਵਧੀਆ ਦੁਪੱਟੇ ਦਾ ਸਾਈਜ਼ ਹੋਊਗਾ, ਨਾਲ ਪਲਾਜੋ, ਸ਼ਰਾਰਾ, ਗਰਾਰਾ, ਸਾਰੇ ਸੂਟ ਮਿਲਣਗੇ ਆਪਣੇ ਲਈ ਤੁਹਾਨੂੰ ਜੋ ਵੀ।
ਹਾਂ, ਠੀਕ ਹੈ, ਓਕੇ। ਅੱਛਾ, ਜੋ ਅਗਲੇ ਦੀ ਰਿਕੁਆਇਰਮੈਂਟ ਹੋਊ ਉਹਦੇ ਹਿਸਾਬ ਦੇ ਨਾਲ ਆਪਾਂ ਦੇ ਦਾਂਗੇ।
ਹਾਂਜੀ ਹਾਂ, ਕਿਸੇ ਨੇ ਵਨ ਪੀਸ ਲੈਣਾ ਜੀ, ਕੋਈ ਲਹਿੰਗਾ ਚੋਲੀ ਲੈਣੀ ਹੈ ਜੀ, ਲੌਂਗ ਚੋਲੀ ਲੈਣੀ ਹੈ, ਕੋਈ ਵੀ ਚੀਜ਼ ਲੈਣੀ ਹੈ ਲੇਡੀਜ਼, ਸਾਰੀ ਆਈਟਮ ਆਪਣੇ ਕੋਲ ਅਵੇਲੇਬਲ ਹੈ।
ਹਾਂ, ਠੀਕ ਹੈ।
ਬਸ ਆ ਜਿਓ, ਗੱਲ ਖਤਮ ਹੈ ਕਰਦੇ ਆ। ਹੁਣ ਗੱਲ ਕਰਦੇ ਆ ਆਪਣੇ ਵਰਗੇ ਮਾਤੜ ਰਹਿ ਗਏ ਮੁੰਡੇ ਹੋਰੀ ਤੇ ਬਾਬੇ ਬਜ਼ੁਰਗ ਹੋਰੀ, ਉਹਨਾਂ ਲਈ ਤਾਂ ਡਿਸਕਾਊਂਟ ਚਲਾ ਰੱਖੇ ਨਾ ਬਾਈ ਹੋਰ ਐਡੇ ਖਤਰਨਾਕ ਡਿਸਕਾਊਂਟ। ਮੈਂ ਤੁਹਾਨੂੰ ਸਰਪ੍ਰਾਈਜ਼ ਦੇ ਦੇਣਾ, ਭਾਵੇਂ ਕੋਟ ਪੈਂਟ ਦਾ ਦੌਰ ਬੜਾ ਚੱਲ ਪਿਆ ਵੀਰੇ, ਕੱਲਾ ਕੱਲਾ ਬੰਦਾ ਪਰਿਵਾਰ ਦਾ ਕੋਟ ਪੈਂਟ ਪਾ ਦਾਂਗੇ, ਇੰਨੇ ਸਸਤੇ ਰੇਟ ਨੇ।
ਹਾਂਜੀ ਹਾਂ, ਪੂਰਾ ਜੀ।
ਤੁਹਾਨੂੰ ਚੱਲ ਤੇ ਦਿਖਾਣਾ ਜਾਓ।
ਚਲੋ ਆ ਜੀ।
ਜਿਵੇਂ ਮੈਂ ਸ਼ੁਰੂ 'ਚ ਕਿਹਾ ਹੈਗਾ ਕੋਟ ਪੈਂਟ, ਮੈਂ ਕਹਿੰਦਾ ਤੁਸੀਂ ਰੇਟ ਸੁਣ ਕੇ ਕੋਟ ਪੈਂਟ ਦਾ ਸਾਰਾ ਟੱਬਰ ਲੈ ਜਾਊਗਾ। ਅਰ ਵਿਆਹ ਦੇ ਵਿੱਚ ਜੇ ਵਿਆਹ ਵਾਲੇ ਮੁੰਡੇ ਦਾ ਕੋਟ ਪੈਂਟ ਪਾਇਆ ਨਾ, ਤੁਹਾਡੇ ਕਣੀ ਐਂ ਦੇਖੂਗਾ ਯਾਰ ਮੇਰੇ ਤੋਂ ਵੱਧ ਟੌਰ ਤਾਂ ਆਹ ਕੱਢੀ ਫਿਰਦੇ ਨੇ। ਸਹੀ ਗੱਲ ਹੈ ਭਰਾ?
ਹਾਂਜੀ ਹਾਂ,
ਰੇਟ ਸੁਣ ਕੇ ਤੁਸੀਂ ਐਂ ਕਹੋਗੇ ਕਿ ਇੰਪੋਸੀਬਲ ਹੈ। ਹੁਣ ਆਹ ਕੋਟ ਪੈਂਟ ਪੈਕ 3 ਪੀਸ ਮੈਂ ਤੁਹਾਨੂੰ ਲੈ ਕੇ ਚੈੱਕ ਕਰ ਇੱਕ ਮਿੰਟ, ਇੱਕ ਤਾਂ ਇਹਦੀ ਕੁਆਲਿਟੀ ਚੈੱਕ ਕਰੋ ਕੱਪੜੇ ਦੀ, 3 ਪੀਸ ਕੋਟ ਪੈਂਟ ਹੈ, ਲੈ ਜਮੇ ਨਵਾਂ ਫਰੈਸ਼ ਪੀਸ ਹੈ, ਕੋਈ ਯੂਜ਼ਡ ਨਹੀਂ।
ਓਪਨ ਚੈਲੰਜ ਹੈ ਜੀ।
ਪਹਿਲੀ ਗੱਲ ਤਾਂ ਹੁਣ ਕਿਤੇ ਮਰਜ਼ੀ ਲੈਣ ਵਗ ਜਾਓ ਵੀਰੇ, ਕਿਸੇ ਨੇ 1500 ਤੋਂ ਘੱਟ ਦੇਣਾ ਨਹੀਂ। ਮੈਂ ਕਹਿੰਦਾ 1400 ਦਾ ਦੇ ਦੂਗਾ ਰੋ ਪੱਟ ਕੇ, ਹਨਾ?
ਵੀਰੇ, ਰੋ ਪਿੱਟ ਕੇ ਜੀ।
ਆਪਾਂ
ਹਾਂਜੀ ਹਾਂ, ਆਪਾਂ 1200 ਰੁਪਏ ਦੇ ਵਿੱਚ ਕੋਟ ਪੈਂਟ ਦੇ ਦਾਂਗੇ ਜੀ।
3 ਪੀਸ ਸਿਰਫ 1200 ਰੁਪਏ ਦਾ। ਜੇ ਗੱਲ ਕਰਦੇ ਹੋ ਕਲਰ ਦੀ, ਆਹ ਡਿਸਪਲੇ ਤੇ ਜਿੰਨੇ ਕਲਰ ਪਏ ਨੇ, ਜਿੰਨੇ ਵੀ 9 ਤੋਂ 10 ਕਲਰ ਅਵੇਲੇਬਲ ਨੇ। ਤੇ ਵੀਰੇ ਸਾਈਜ਼ ਦੀ ਸਭ ਤੋਂ ਵੱਡੀ ਦਿੱਕਤ ਆਊਗੀ, ਕਿਉਂਕਿ ਆਪਣੇ ਕੁਛ ਕੁ ਭਰਾ ਨਾ ਹੈਵੀ ਹੁੰਦੇ ਨੇ, ਉਹ ਵੀ ਸੋਚ ਰਹੇ ਨੇ ਕਿ 1200 ਸਾਡਾ ਵੀ ਆ ਜਾਊਗਾ।
ਠੀਕ ਹੈ ਜੀ।
ਉਹ ਆਪਾਂ ਕਿੰਨੇ ਤੋਂ ਕਿੰਨੇ 1200 ਚ ਦੇ ਰਹੇ ਹਾਂਗੇ ਆਪਾਂ ਸਾਈਜ਼?
ਵੀਰੇ, ਇਹ 36 ਸਾਈਜ਼ ਤੋਂ ਲੈ ਕੇ 44 ਸਾਈਜ਼ ਤੱਕ ਹੈ।
ਹਾਂ
ਓਵਰ ਸਾਈਜ਼ ਹੁੰਦਾ 44 ਸਾਈਜ਼ ਆ, ਮੰਨ ਲਓ ਪੂਰੇ ਭਾਰੀ ਬੰਦੇ ਦੇ ਆ ਜਾਂਦਾ।
ਹਾਂ, ਠੀਕ ਹੈ,
ਜੇ ਮੰਨ ਲਓ ਕੋਈ ਦਿੱਕਤ ਆਉਂਦੀ ਹੈ, ਮੰਨ ਲਓ ਸਾਈਜ਼ ਆ ਨਹੀਂ ਰਿਹਾ, ਤਾਂ ਆਪਾਂ ਉਹਨੂੰ ਸਟਿਚ ਕਰਵਾ ਦਿੰਦੇ ਹਾਂ, ਆਪਣੇ ਨਾਲ ਫੈਕਟਰੀ ਵੀ ਹੈ ਅਤੇ ਬਸ ਉਹਦੇ ਚਾਰਜਿਸ ਅਲੱਗ ਹੋਣਗੇ, ਉਹ ਤੁਹਾਡੇ ਆਪਣੀ ਪਸੰਦ ਦਾ ਬਣੂਗਾ।
ਫੈਕਟਰੀ ਵੀ ਹੈ ਨਾ। ਹਾਂ, ਜਿਹੜਾ ਬਾਈ ਨੇ ਦੱਸਿਆ 36 ਤੋਂ ਲੈ ਕੇ 40 44 ਤੱਕ ਮਿਲ ਜੂਗਾ 1200 ਰੁਪਏ ਦੇ ਵਿੱਚ।
44 ਜੀ। ਹਾਂਜੀ ਹਾਂ,
ਜਿੱਦੂ ਕਿਸੇ ਨੇ ਓਵਰ ਸਾਈਜ਼ ਟੈਨਸ਼ਨ ਲੈਣ ਦੀ ਲੋੜ ਨਹੀਂ, ਉਰੇ ਆ ਜਿਓ, ਬਾਈ ਹੋਰਾਂ ਦੀ ਖੁਦ ਦੀ ਮੈਨੂਫੈਕਚਰਿੰਗ ਹੈ, ਸਟਿਚ ਕਰਾ ਦੇਣਗੇ। ਉਹਦਾ ਜੋ ਥੋੜਾ ਬਹੁਤ ਐਕਸਟਰਾ ਹੋਊ, ਜ਼ਿਆਦਾ ਵੀ ਨਹੀਂ, ਮਾੜਾ ਮੋਟਾ ਫਰਕ ਪਊਗਾ, 19 ਤੇ 21 ਦਾ ਲਾ ਲਓ, ਪਰ ਥੋੜਾ ਕਰਵਾ ਦਾਂਗੇ। ਹੁਣ ਇਹ ਹੈਗੇ ਸੀਗੇ ਆਪਣੇ ਕੋਟ ਪੈਂਟ, ਉਹ ਮਗਰ ਡਿਸਪਲੇ ਦੇ ਵੀ ਚੈੱਕ ਕਰਾ ਦੇ, ਇਹ ਵੀ ਪਏ ਨੇ। ਹਾਂ ਵੀਰੇ, ਇਹ ਤਾਂ ਚਲੋ ਆਪਣੇ ਹੈਗੇ ਨਾ 1200 ਵਾਲੇ। ਇੱਕ ਬਾਈ ਕਹਿੰਦਾ ਮੈਂ ਤਾਂ ਜਮੀ ਐਂਡ ਕਰਾਉਣਾ ਵਿਆਹ 'ਚ, ਉਹਨਾਂ ਦੇ ਲਈ ਕੋਟ ਪੈਂਟ ਜਮੀ ਐਂਡ
ਠੀਕ ਹੈ ਜੀ। ਉਹਨਾਂ ਲਈ ਪੂਰੇ ਵਧੀਆ ਕੋਟ ਪੈਂਟ ਦੇ ਦਾਂਗੇ ਜੀ।
ਦਿਖਾਇਓ, ਕੋਈ ਇੱਕ ਅੱਧਾ ਡੈਮੋ ਦਿਖਾ ਦਿਓ। ਮੈਂ ਕਹਿੰਦਾ ਉਹ ਚੀਜ਼ ਹੋ ਜੇ ਬਸ, ਵੀ ਕਈ ਨਾ ਆਪਣੇ ਭਰਾ ਕਹਿੰਦੇ ਅਸੀਂ ਤਾਂ ਸਟਿਚ ਕਰਾਵਾਂਗੇ, ਮੈਂ ਕਹਿੰਦਾ ਦੇਖ ਕੇ ਤੁਸੀਂ ਐਂ ਕਹੋਗੇ ਕਿ ਬਈ ਯਾਰ ਪਹਿਲਾਂ ਕਿਉਂ ਨਹੀਂ ਦਿਖਾਇਆ।
ਲਓ ਜੀ।
ਹੁਣ ਆਹ ਚੀਜ਼ ਚੈੱਕ ਕਰੋ ਬਾਈ ਦੀ ਇਹ।
ਕਿਸੇ ਦਾ ਫੈਮਿਲੀ ਫੰਕਸ਼ਨ ਹੁੰਦਾ ਜੀ, ਉੱਥੇ ਆਈਟਮਾਂ ਚੱਲਦੀਆਂ ਨੇ ਇਹ ਖੁਦ ਦੇ ਵਿਆਹ ਦੀਆਂ, ਪੂਰੀਆਂ ਪਾਰਟੀ ਵੇਅਰ ਆਈਟਮਾਂ ਮਿਲਣਗੀਆਂ ਜੀ, ਪੂਰੇ ਫੈਂਸੀ ਪੀਸ, ਡਿਜ਼ਾਈਨ ਚੈੱਕ ਕਰੋ ਜੀ, ਕੱਪੜੇ ਅੰਦਰ ਡਿਜ਼ਾਈਨਿੰਗ ਹੈ ਸਾਰੀ।
ਹਾਂ, ਆਹ ਲੈ ਬਾਈ, ਇਹਦੀ ਡਿਜ਼ਾਈਨਿੰਗ ਕਰੋ ਪੂਰੀ ਦੀ ਪੂਰੀ। ਇਹ ਇੱਕ ਉਹ ਚੈੱਕ ਕਰ ਲਓ, ਇੱਕ ਆਹ ਚੈੱਕ ਕਰ ਲਓ, ਦੋਨੋਂ। ਇਹ ਆਉਂਦੇ ਨੇ ਹੈਗੇ 2 ਪੀਸ ਦੇ ਵਿੱਚ ਵੀਰੇ, ਹਨਾ? ਇਹ ਸਪੈਸ਼ਲ ਲਾ ਲਓ, ਇੱਕ ਤਰ੍ਹਾਂ ਦਾ ਲਾ ਲਓ ਵੀ ਇਹ ਪਾਰਟੀ ਵੇਅਰ ਹੈਂਡ ਐਂਡ ਚੀਜ਼ ਗੱਲਬਾਤ ਆ।
ਹਾਂਜੀ ਹਾਂ ਵੀਰੇ। ਹਾਂਜੀ ਹਾਂ।
ਇਹਨਾਂ ਦਾ ਵੀਰੇ ਕੀ ਰਹਿੰਦਾ ਹੁੰਦਾ ਆਪਣਾ ਰੇਟ ਰੂਟ?
ਇਹਨਾਂ ਦਾ ਵੀਰੇ 3000 ਤੋਂ ਲੈ ਕੇ 3500 ਤੱਕ ਦੀ ਆਈਟਮ ਹੈਗੀ ਇਹ, ਸਾਰੀ ਮਿਲ ਜੂਗੀ।
ਠੀਕ ਹੈ, ਇਹ ਹੈਗੀ ਵੀ ਯੂਨੀਕ ਜੀ ਆ ਵੀਰੇ, ਹਨਾ?
ਹਾਂਜੀ ਹਾਂ, ਯੂਨੀਕ ਜੀ ਆਈਟਮ ਹੈ ਜੀ।
ਇਹ ਚ ਕਲਰ ਕਿੰਨੇ ਮਿਲ ਜਾਣਗੇ?
ਕਲਰ ਇਹਦੇ ਵਿੱਚ 7-8 ਦੇ ਦਾਂਗੇ ਜੀ।
7-8 ਦੇ ਦਾਂਗੇ, ਹਨਾ?
ਹਾਂਜੀ ਹਾਂ।
ਤੇ ਹੁਣ ਜੇ ਗੱਲ ਕਰੀਏ ਆਪਾਂ ਵੀਰੇ, ਪਲੇਨ ਜੈਕਟ ਵੀ ਚੱਲ ਰਹੀ ਅੱਜ ਕੱਲ੍ਹ ਬੜੀ, ਹਨਾ? ਅਗਲਾ ਕਹਿੰਦਾ ਮੈਂ ਫਾਰਮਲ ਦੇ ਨਾਲ ਜਾਂ ਜੀਨ ਦੇ ਨਾਲ ਪਾਉਣਾ। ਹੁਣ ਆਹ ਜੈਕਟ ਹੈ, ਇਹ ਤੇ MRP ਵੀ ਲਿਖ ਰੱਖਿਆ, ਮੈਂ ਤੁਹਾਨੂੰ ਦਿਖਾ ਵੀ ਦਿੰਦਾ ਯਾਰ।
ਆਹ ਦਿਖਾਉਣਾ ਦਿਖਾਉਣਾ ਨਹੀਂ ਆਉਂਦਾ ਜੀ।
ਇਹ ਤੇ 1280 ਰੁਪਏ ਹੈ, ਪਰ ਅੱਜ ਕੋਈ 1280 ਨਹੀਂ, ਛਾਂਟੀ ਮਾਰ ਕੇ ਲੈ ਜਾਓ, ਸਿਰਫ 499 ਰੁਪਏ ਦੀ, ਹਨਾ ਵੀਰੇ?
ਹਾਂਜੀ ਹਾਂ ਵੀਰੇ।
ਲਓ ਬਾਈ, ਆਹ ਲੈ ਜਾਓ, ਇਹਦੇ ਵਿੱਚ ਕਲਰ ਮਿਲ ਜਾਣਗੇ ਆਪਣੇ ਕੋਲ। ਆਹ ਦੇਖੋ, ਆਹ ਪੂਰੇ ਵਾਧੂ ਕਲਰ ਪਏ ਨੇ ਇਹਦੇ ਵਿੱਚ। ਵੀਰੇ, ਸਾਈਜ਼ ਕਿਹੜੇ ਕਿਹੜੇ ਰਹਿਣਗੇ ਆਪਣੇ?
ਇਹ ਉਹੀ 36 ਤੋਂ 42 ਸਾਈਜ਼ ਤੱਕ ਰਹੂਗਾ ਜੀ ਇਹ।
ਠੀਕ ਹੈ।
ਇਸ ਤੋਂ ਵੀ ਅਲੱਗ ਐਕਸਟਰਾ ਆਈਟਮ ਲੈਣੀ ਹੈਗੀ, ਅਲੱਗ ਤੋਂ ਆਈਟਮ ਲੈਣੀ ਹੈ ਯੂਨੀਕ ਜੀ, ਉਹ ਵੀ ਮਿਲ ਜਾਣਗੀਆਂ।
ਹਾਂ, ਠੀਕ ਹੈ, ਮਿਲ ਜਾਣਗੇ ਨਾ।
ਹਾਂ, ਉਹ 500 ਤੋਂ ਲੈ ਕੇ 2000 2500 ਤੱਕ ਦੀ ਆਈਟਮ ਆਊਗੀ, ਕੁੱਲ ਆਈਟਮ ਮਿਲ ਜੂਗੀ।
ਠੀਕ ਹੈ। ਇਹ ਕੋਟ ਪੈਂਟ ਤੇ ਜੈਕਟ ਦਿਖਾਈ ਆ। ਇਸ ਤੋਂ ਇਲਾਵਾ ਬॉयਜ਼ ਜੈਂਟਸ ਦੇ ਵਿੱਚ ਜੇ ਗੱਲ ਕਰੋਗੇ, ਆਪਣੀਆਂ ਹੁਣ ਗਰਮ ਲੋਰਾਂ ਵੀ ਆ ਗਈਆਂ, ਤੁਹਾਨੂੰ ਇਹ ਵੀ ਮਿਲ ਜਾਣਗੀਆਂ, ਜਿਹੜੀ ਕਿ ਹੋਣਗੀਆਂ ਹੋਲਸੇਲ ਤੇ। ਹਰ ਤਰ੍ਹਾਂ ਦੀ ਕੁਆਲਿਟੀ, ਹਰ ਤਰ੍ਹਾਂ ਦਾ ਰੇਟ ਉਰੇ ਤੁਹਾਨੂੰ ਮਿਲ ਜੂਗਾ। ਇਸ ਤੋਂ ਇਲਾਵਾ ਆਪਣੇ ਕਿਸੇ ਭਰਾ ਨੇ ਸਵੈਗ ਸ਼ਰਟ ਲੈਣੀਆਂ ਨੇਗੀਆਂ, ਗਰਮ ਕੋਟੀਆਂ ਲੈਣੀਆਂ ਨੇਗੀਆਂ, ਅੱਪਰ ਲੈਣੇ ਨੇਗੇ, ਸਾਰਾ ਕੁਝ ਮਿਲ ਜੂਗਾ। ਇੱਕ ਵਾਰੀ ਵੀਰੇ ਦੋ ਚਾਰ ਅੱਪਰ ਜੇ ਕੱਢ ਦੋ ਹਨਾ, ਇੱਕ ਸਵੈਗ ਸ਼ਰਟ ਜੀ ਚੈੱਕ ਕਰਾ ਦਿਓ ਕੱਪੜੇ, ਜਿੰਨੇ ਭਰਾ ਦੇਖ ਰਹੇ ਨੇ, ਅਗਲਾ ਕਹਿੰਦਾ ਯਾਰ ਵੈਰਾਈਟੀ ਥੋੜੀ ਚੈੱਕ ਕਰੀ ਹਨਾ ਕਿਵੇਂ ਦੀ ਆ।
ਉਸ ਤੋਂ ਪਹਿਲਾਂ ਜੀ ਆਪਾਂ ਇੱਕ ਬੱਚੇ ਨੂੰ ਆਫਰ ਦੇਣਾ ਚਾਹੁੰਦੇ ਆਂਗੇ।
ਹਾਂਜੀ
ਆਪਾਂ ਬੱਚੇ ਦਾ ਬਲੇਜ਼ਰ ਦੇਵਾਂਗੇ ਜੀ ਕੁੱਲ 500 ਰੁਪਏ ਦਾ।
ਹਾਂਜੀ। ਨਹੀਂ, 499।
500 ਰੁਪਏ ਦਾ ਦੇਵਾਂਗੇ ਜੀ, 499 ਕਰ ਦਾਂਗੇ।
500 ਵਾਲਾ ਤਾਂ ਤੋੜਨਾ ਹੀ ਆ। 400 ਬਲੇਜ਼ਰ ਦੀ।
ਜਿੰਨੀ ਮਰਜ਼ੀ ਵੈਰਾਈਟੀ ਲੈ ਜਾਓ ਬਲੇਜ਼ਰ ਦੀ, 2 ਸਾਲ ਦੇ ਬੱਚੇ ਤੋਂ ਲੈ ਕੇ 15 ਸਾਲ ਦੇ ਬੱਚੇ ਤੱਕ ਦਾ।
ਓਕੇ,
ਚੈੱਕ ਲੈ ਜਾਓ, ਪਲੇਨ ਲੈ ਜਾਓ, ਜਿਹੇ ਜੀ ਮਰਜ਼ੀ ਆਈਟਮ ਲੈ ਜਿਓ, ਸਿਰਫ 499 ਰੁਪਏ।
ਸੁਣ ਲਓ, 2 ਸਾਲ ਤੋਂ ਲੈ ਕੇ 13 ਸਾਲ ਦੇ ਬੱਚੇ ਦਾ, ਹਨਾ ਜੀ, ਸਿਰਫ 499 ਰੁਪਏ ਦੇ ਵਿੱਚ ਆਹ ਬਲੇਜ਼ਰ ਛਾਂਟੀ ਮਾਰ ਕੇ ਲੈ ਜਾਓ।
ਹਾਂਜੀ ਹਾਂ,
ਲੈ ਵਾਧੂ ਪਏ ਨੇ, ਕੋਈ ਚੱਕਰ ਹੀ ਨਹੀਂ।
ਜਿਹੋ ਜਿਹਾ ਮਰਜ਼ੀ ਕੱਪੜਾ ਲੈ ਜਾਓ ਵੀਰੇ। ਬਾਜ਼ਾਰ ਦੇ ਵਿੱਚ ਕਿਸੇ ਨੂੰ ਹੋਰ ਕਹਿਣਗੇ ਵੀ ਇਹ ਮਤਲਬ ਕੋਟ ਪੈਂਟ ਜਿਹੜਾ 1200 ਦਾ ਦਿੰਦੇ ਨੇ, ਕੋਈ ਯੂਜ਼ ਆਈਟਮ ਹੋਊਗੀ।
ਹਾਂ ਹਾਂ, ਫਰੈਸ਼ ਪੀਸ ਨੇ।
ਫਰੈਸ਼ ਪੀਸ ਹੋਊਗਾ ਵੀਰੇ, ਵਿਜ਼ਿਟ ਕਰਕੇ ਆਪ ਆ ਕੇ ਲੈ ਕੇ ਜਾਓ, ਪੀਸ ਚੈੱਕ ਕਰੋ, ਫਰੈਸ਼ ਮਿਲਣਗੇ ਜੀ।
ਹਾਂ, ਇਹ ਤਾਂ ਵੀਰੇ ਦੇਖਣ 'ਚ ਹੀ ਪਤਾ ਲੱਗ ਜੂ ਅਗਲੇ ਨੂੰ ਵਨ ਟਾਈਮ।
ਹਾਂਜੀ ਹਾਂ,
ਹੁਣ ਮੈਂ ਚੱਕਿਆ ਹੱਥ ਦੇ ਵਿੱਚ, ਮੈंने ਦੇਖ ਲਿਆ। ਜੇ ਗੱਲ ਕਰੀਏ ਵੀਰੇ, ਉਹ ਦਿਖਾਇਓ ਆਪਣੀਆਂ ਮੁੰਡਿਆਂ ਦੇ ਅੱਜ ਕੱਲ੍ਹ ਬੜੇ ਡਿਮਾਂਡ ਚੱਲ ਰਹੇ, ਕਹਿੰਦੇ ਬਈ ਯਾਰ ਉਹ ਦਿਖਾ ਦਿਓ ਸਾਨੂੰ, ਕੋਟੀਆਂ ਕੋਟੀਆਂ ਬੜੀਆਂ ਚੱਲ ਰਹੀਆਂ ਨੇਗੀਆਂ।
ਹਾਂਜੀ ਹਾਂ। ਆਹ ਦੇਖੋ ਵੀਰੇ, ਹਾਫ ਜਿੱਪਰ ਕੋਟੀ ਮਿਲੂਗੀ, ਫੁੱਲ ਵਧੀਆ ਮਾਲ ਹੋਊਗਾ ਜੀ, ਕੋਈ ਮੰਨ ਲਓ ਚਾਲੂ ਆਈਟਮ ਨਹੀਂ ਹੁੰਦੀ ਆਪਣੇ ਲਵੇ।
ਲੈ ਹਾਂ, ਠੀਕ ਹੈ ਜੀ। ਲੈ ਬਾਈ, ਇਹਨੂੰ ਅੱਜ ਕੱਲ੍ਹ ਮੁੰਡੇ ਕਹਿੰਦੇ ਨੇ ਕਿ ਹੱਥੀਂ ਕਢਾਈ ਹੋਈ ਕੋਟੀ ਕਿੱਥੋਂ ਮਿਲਦੀ ਹੈ?
ਗੋ ਹਾਈ ਨੈਕ ਮਿਲੂ ਜੀ
ਆਹ ਕਰੋ ਚੈੱਕ, ਇੱਥੋਂ ਮਿਲਦੀ ਹੈ। ਤੇ ਰੇਟ ਵੀ ਮਿੱਤਰੋ ਰਹਿਣਗੇ ਬਹੁਤ ਹੀ ਘੱਟ। ਲਓ ਆਹ ਚੀਜ਼ ਚੈੱਕ ਕਰੋ, ਆਹ ਚੀਜ਼ਾਂ ਦਾ ਅੱਜ ਕੱਲ੍ਹ ਬੜਾ ਟ੍ਰੈਂਡ ਆ ਚੱਲ ਪਿਆ, ਇਹਦੇ ਨਾਲ ਕੋਟੀ ਕੂਟੀ ਪਾਉਣ ਦੀ ਲੋੜ ਨਹੀਂ, ਇਹ ਸੋਹਣੀਆਂ ਵੀ ਲੱਗਦੀਆਂ ਨੇ, ਘੈਂਟ ਵੀ ਨਹੀਂ ਆ। ਲਓ ਜੀ, ਕਰੋ ਗੱਲਬਾਤ ਚੈੱਕ।
ਵੀਰੇ, ਕੋਈ ਆਈਟਮ ਲੈ ਜਾਓ, ਭੰਡਾਰ ਹੈ ਜੀ ਆਪਣੇ ਲਵੇ, ਕੁਛ ਲੈ ਜਾਓ, ਸਾਰੀ ਆਈਟਮ ਮਿਲੂਗੀ।
ਆ ਲੈ ਇੱਥੇ ਰੱਖ, ਹਰ ਤਰ੍ਹਾਂ ਦੀ ਲੈ ਜਾਓ।
ਦੇਖੋ ਵੀਰੇ, ਕਾਲਰ ਦੀ ਸਵੈਟ ਸ਼ਰਟ ਹੈ ਜੀ, ਬੈਕ ਪ੍ਰਿੰਟਿੰਗ ਹੈ, ਡਬਲ ਬਟਨ ਹੈ।
ਲੈ ਵੀ ਲਓ ਜੀ, ਰੇਟ ਵੀਰੇ ਇਹਨਾਂ ਦਾ ਕੀ ਰਹੂਗਾ ਆਈਡੀਆ?
ਇਹ ਸਾਰੀ ਆਈਟਮ ਵੀਰੇ 3 ਥ੍ਰੈਡ ਦੀ ਹੈ, ਆਪਣੇ ਲਵੇ ਚਾਲੂ ਆਈਟਮ ਨਹੀਂ ਹੈਗੀ। ਇਹ ਸਾਰੀ ਰੇਂਜ ਆਊਗੀ 1100-1200 ਪਲੱਸ ਜੀ। ਹਾਂਜੀ ਹਾਂ, ਇਹ ਚਾਹੇ ਆਪਣੇ ਲਵੇ ਜੀ 2000 2500 ਤੱਕ ਲੈ ਲਓ, ਸਾਰੀ ਆਈਟਮ ਮਿਲੂਗੀ।
1100-1200 ਦੀ ਹਨਾ? ਠੀਕ ਹੈ, ਕੋਈ ਚੱਕਰ ਨਹੀਂ। ਠੀਕ ਆ ਯਾਰ, ਰੇਟ ਕੱਪੜਾ ਵਧੀਆ ਮਿਲੂ, ਫੈਬਰਿਕ ਵਧੀਆ ਮਿਲੂਗਾ, ਮੇਨ ਚੀਜ਼ ਇਹੀ ਹੈਗਾ।
ਹਾਂ, ਫੈਬਰਿਕ ਵਧੀਆ ਮਿਲੂਗਾ।
ਤੇ ਇਹਦੇ ਕੋਲ ਬਾਈ ਕੋਲ ਇਸ ਤੋਂ ਇਲਾਵਾ ਜੀਨਾਂ ਦਾ ਸਟਾਕ ਵੀ ਪਿਆ, ਸ਼ਰਟਾਂ ਦਾ ਸਟਾਕ ਵੀ ਪਿਆ ਹੈਗਾ, ਤੇ ਛੋਟੇ ਬੱਚਿਆਂ ਦੇ ਬਲੇਜ਼ਰ, ਵੱਡਿਆਂ ਬੱਚਿਆਂ ਦੇ, ਆਪਣੇ ਬਜ਼ੁਰਗਾਂ, ਹਰ ਤਰ੍ਹਾਂ ਦੀ ਆਈਟਮ ਯਾਰ ਤੁਸੀਂ ਉਰੇ ਲੈ ਸਕਦੇ ਹੋ। ਹੁਣ ਇਹੀ ਕਾਊਂਟਰ ਹੈ ਤੇ ਆਣਾ JP Garment Dirba link road.
Link road, Dirba Mandi, mini bus stand ਦੇ ਬਿਲਕੁਲ ਸਾਹਮਣੇ।
ਬਾਕੀ ਨਾ ਜਿਹੜੇ ਭਰਾ ਆਪਣੇ ਦੂਰ ਬੈਠੇ ਹੁੰਦੇ ਨੇਗੇ, ਕਈ ਵਾਰ ਨਾ ਤੁਸੀਂ ਡਿਜ਼ਾਈਨ ਚੈੱਕ ਕਰਨੇ ਹੁੰਦੇ ਨੇ, ਤਾਂ ਤੁਸੀਂ ਬਾਈ ਦਾ ਨੰਬਰ ਸੇਵ ਕਰਿਓ, WhatsApp ਤੇ ਮੈਸੇਜ ਕਰਿਓ, ਹਾਏ ਅਸੀਂ ਨਾ ਕੋਟ ਪੈਂਟ ਦੇ ਡਿਜ਼ਾਈਨ ਦੇਖਣ ਤੁਹਾਡੇ ਕੋਲ ਪਹੁੰਚ ਜਾਣਗੇ। ਤੇ ਕੋਈ ਚੀਜ਼ ਆਈਟਮ ਦੂਰ ਬੈਠੇ ਹੋਗੇ ਹਨਾ, ਤੁਸੀਂ ਆਨਲਾਈਨ ਵੀਡੀਓ ਕਾਲ ਕਰਕੇ ਸਿਲੈਕਟ ਕਰ ਰਹੇ ਨੇ ਵੀਰੇ, ਕਰਕੇ ਬੰਦਾ ਹਨਾ ਆਪਦਾ ਦੂਰ ਬਹਿ ਕੇ ਮੰਗਵਾ ਸਕਦਾ।
ਹਾਂਜੀ ਹਾਂ।
ਕੁਰੀਅਰ ਦੇ ਚਾਰਜ ਹੋਣਗੇ ਤੁਹਾਡੇ। ਬਾਕੀ ਉਰੇ ਵਿਜ਼ਿਟ ਕਰ ਲਓਗੇ, ਸਭ ਤੋਂ ਵਧੀਆ, ਸਾਰਾ ਪਰਿਵਾਰ ਆ ਜਾਓ, ਪਰਿਵਾਰ ਕੱਪੜੇ ਹੀ ਲੈ ਜਾਓਗੇ। ਮੈਂ ਕਹਿੰਦਾ ਉਹ ਰੇਟ 'ਚ ਲੈ ਜਾਓਗੇ, ਤੁਹਾਨੂੰ ਤਾਂ ਚਾਰ ਪੰਜ ਗੁਆਂਢੀ ਇਹ ਪੁੱਛਣਗੇ ਕਿ ਲੈ ਕੇ ਕਿੱਥੋਂ ਆਏ ਹੋ, ਸਾਨੂੰ ਵੀ ਦੱਸ ਦੇ, ਤਾਂ ਇੱਥੇ ਆ ਜਾਓ। ਬਾਕੀ ਭਰਾ ਦਾ ਜਿਹੜਾ ਸਕਰੀਨ ਤੇ ਨੰਬਰ, ਬਾਕੀ ਵੀਡੀਓ ਸ਼ੇਅਰ ਕਰਨੀ ਨਾ ਭੁੱਲਿਓ। ਬਾਕੀ ਧੰਨਵਾਦ ਜੀ ਵੀਡੀਓ ਦੇਖਣ ਦੇ।